ਸੱਜੇ ਜਾਓ ਚਲੋ ਸਭੀ ਸਾਥੀਓ ਹਾਂ ਹਾਂ ਨਾ ਨਾ ਇਧਰੋਂ ਵੀ ਆਪੀ ਰੱਖ ਲਓ ਜਿੱਥੇ ਜਿੱਥੇ ਨਹੀਂ ਬਹੁਤ ਬਹੁਤ ਸ਼ੂਟ ਕਰਨਾ ਜਿਹੜੇ ਪਰਲ ਵਾਲੇ ਮਦੇ ਆਤੀ ਨੇ ਉਹ ਫੀਸ ਖੋਣੋ ਨਾ ਰਹਿ ਜਾਣ ਉਹਦੀ ਸਾਡੀ ਫੀਸ ਦੇ ਲੈਣੇ ਮਤਿਆਂ ਦੀ ਲੇਕਿਨ ਮੈਨੂੰ ਕਾਫੀ ਬਿਲੇ ਨੇ ਕਿਹਾ ਵੀ ਏਦਾਂ ਤੁਸੀਂ ਪੈਸੇ ਕੱਟਿਆ ਕੀ ਜਿਹੜੇ ਆ ਉਹ ਸ਼ੁਰੂ ਕਰੋ ਜਿਹੜਾ ਅੱਜ ਬੈਠਾ ਹੁਣ ਅੱਜ ਜਨਮ ਦਿਨ ਤੇ ਜਿਹੜਾ ਮੈਂ ਕੱਢ ਦਿੱਤਾ ਕਿਉਂਕਿ 2 ਸਾਲ ਪਹਿਲਾਂ ਮਜਬੂਤ ਰਾਸਟਰ ਸੰਗਠਨ ਵੀ ਲੋਕ ਜਾਗ ਆ ਸਾਡੇ ਦੇਸ਼ ਨੂੰ ਜਿਹੜੇ ਬਚਾਣ ਮਾਰੇ ਲੋਕ ਨੇ ਜਿਹੜੇ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੇ ਲੋਕ ਨੇ ਜਿਨ੍ਹਾਂ ਨੂੰ ਰਾਸ਼ਟਰਪਤੀ ਜੀ ਨੇ ਅਵਾਰਡ ਦਿੱਤਾ ਹੈ ਉਹ ਉਹਨਾਂ ਲੋਕਾਂ ਨੂੰ ਤੇ ਫਿਰ ਤੁਹਾਨੂੰ ਇੱਕ ਮੈਂ ਬਹੁਤ-ਬਹੁਤ ਮੁਬਾਰਕਾਂ ਦਿੰਨਾ ਹੈ ਬਹੁਤ ਜ਼ਿਆਦਾ ਸੋਚਿਆ ਨੇ ਬੋਲਣਾ ਇਸ ਲਈ ਬਹੁਤ ਨਾ ਜਾਂਦਾ ਅਰਥ ਆਲਵਾ ਤਾਂ ਹੈ ਬਹੁਤ ਹੀ ਸਤਿਕਾਰਯੋਗ ਭਾਗ ਜਿਹੜਨ ਨੇ ਜਿਹੜਨ ਗ੍ਰਾਂਧੀ ਕੌਮੀ ਪ੍ਰਧਾਨ ਨੂੰ ਵਧਾਈ ਦੇਣਾ ਕਿ ਜਿਹੜੇ ਬਲਖਰ ਢੱਕ ਦੇ ਨਾਲ ਆਪਣਾ ਜਨਮ ਦਿਨ ਹਰ ਸਾਲ ਮਨਾਉਂਦੇ ਨੇ ਸਾਥੀਆਂ ਦੇ ਨਾਲ ਆਪਣੀਆਂ ਇੱਕ ਤਾਂ ਗੋਲੀਆਂ ਖਲ੍ਹਦੀਆਂ ਪਰ ਆਪਣੇ ਸਾਥੀਆਂ ਨੂੰ ਜਿੰਨੇ ਪੁਚਾਇਆ ਸਾਥੀ ਆਪਣੀ ਬੋਝ ਬਲਿਕਨ ਲੱਗ ਪਈ ਸੀ ਉਹ ਕਿ ਸਾਡੀਆਂ ਜਿਹੜੀਆਂ ਫੌਜਾਂ ਨੇ ਇਹ ਦੇਸ਼ ਦੀ ਸਕਿਉਰਿਟੀ ਹੈ ਇਸ ਤੇ ਚਾਹੇ ਉਹ ਕਿਸੇ ਵੀ ਫੋਰਸਿਸ ਦੇ ਹੋਣ ਉਹਨਾਂ ਦੀ ਫੈਮਿਲੀਜ਼ ਨੂੰ ਜੋ ਪ੍ਰੋਬਲਮ ਆਉਂਦੀਆਂ ਨੇ ਉਹ ਅਜੇ ਵੀਰਾਂ ਦਾ ਹੀ ਸਤਿਕਾਰ ਕਰ ਰਹੇ ਹਾਂ ਜਿੱਥੋਂ ਤੱਕ ਪੰਜਾਬ ਦੇ ਲੋਕਾਂ ਦਾ ਸਵਾਲ ਹੈ ਦੇਸ਼ ਦੀ ਜਾਂਤੀ ਵਿੱਚ ਅਸੀਂ ਸਾਡੀ ਲੋਕ ਤੋਂ ਬਾਅਦ ਮੇਰਾ ਵੀ ਫਰੰਟਡ ਕੀਤਾ ਹੈਗਾ ਨੰਨੋ ਕਾ ਮੈਂਤੀ ਕਰਾਂਗਾ ਕਿ ਪੀਸ ਬੰਦ ਸਿਰਫ ਬੰਟੀ ਕਿਸੇ ਵਾਲੇ ਨੂੰ ਅੱਗੇ ਨਾ ਜਾਇਆ ਕਰਾਉਂਦੇ ਇੱਧਰ ਕੋ ਮੀਨ ਸਪੈਸ਼ਲ ਕਰਿਓ ਪ੍ਰਾਸਾ ਹਾਂਦ ਦਰ ਆਉਣ ਬਗਾਨੇ ਫੇਸਬੁਕ ਲਾ ਆਇਆ ਇਹ ਨਾ ਲੱਗੇ ਕਿ ਮੈਂ

ਸਰ ਭਾਈ ਅੰਕਲ ਕੈਮਰਾ ਫੇਸ ਕਰਿਓ ਓਕੇ ਜੀ ਆਡੀਓ ਪਲੀਜ਼ ਸਰ ਓਕੇ ਜੀ ਅਨੁਸਾਰ ਕੀ 31 2024 ਚ ਨਕਸੇਂਦਰ ਨਿਆ ਐਫਓਬੀ ਕੈਂਪ ਲਗਾਣਗੇ ਟੈਕਨਗੜਾ ਉਧਿਆਸਾ ਤੇ ਕੰਨੇ ਦੇ ਦੋ ਗੋੜੀਆਂ ਲੱਗੀਆਂ ਇਹ ਸ਼ੋਰੇ ਚੱਕਰ ਮੈਨੂੰ 15 ਅਗਸਤ 2024 ਚ ਅਨਾਉਂਸਮੈਂਟ ਹੋ ਔਰ 22 ਮੈਂ 22 ਮਈ 2025 ਵਿੱਚ ਰਾਸ਼ਟਰਪਤੀ ਜੀ ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ। ਮੈਂ 201 ਕੋਵਰਾ ਛਤੀਸਗੜ੍ਹ ਦੇ ਵਿੱਚ। ਲੜਾਈ ਲੱਗਦੀ ਆ ਜਾਂ ਗੋਲੀ ਚੱਲਦੀ ਆ। ਉਦੋਂ ਕਿਹੋ ਜਿਹੇ ਹਾਲਾਤ ਸੀ ਕਿੰਨੇ ਲੋਕਾਂ ਦੀ ਜਾਨ ਚਾਣੀ ਸੀ? ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ ਉਹਨੂੰ ਬਚਾਉਣ ਵੇਲੇ ਮੈਂ ਅੱਗੇ ਗਿਆ ਪਰ ਮੇਰੇ ਵੀ ਦੋ ਗੋਲੀਆਂ ਇਟੀਆਂ। ਉਦੋਂ ਕਿਸ ਤਰ੍ਹਾਂ ਦੇ ਹਾਲਾਤ ਸੀ? ਹਾਲਾਤ ਜਦ ਗੜਾਈ ਦਾ ਪਤਾ ਸਰ ਇਹਨਾਂ ਨਕਸ਼ਲੀ ਏਰੀਏ ਦੇ ਵਿੱਚ ਜਿੱਦਾਂ ਨਗਰਗੀਆਂ ਨਾਲ ਦਾ ਮੁਕਾਬਲਾ ਹੁੰਦਾ ਤਾਂ ਮੈਨੂੰ ਬਹੁਤ ਗਰਵ ਮਹਿਸੂਸ ਹੋਇਆ ਕਿ ਇਸ ਸੰਸਦਾਂ ਵਿੱਚ ਆ ਗਿਆ ਮੇਰੇ ਕੋਲ ਸਰਮਾਨਾ ਕੀਤਾ ਕੁਝ ਵੀ ਪਿੰਡਾਂ ਦੇ ਘਰ ਦਾ ਕੁਝ ਝੋਕੜਾ ਤੇ ਆਪਸ ਚੋਕੀ ਦੇ ਕਈ ਬੜੀ ਘਰ ਦੇ ਵਿੱਚ ਪ੍ਰਚਾਰ ਨਹੀਂ ਕੀਤਾ ਜਾਂਦਾ। ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਜਦੋਂ ਆਪਣੇ ਇਲਾਕੇ ਦੇ ਲੋਕ ਸਨਮਾਨਿਤ ਕਰਦੇ ਜਾਏ ਫਿਰ ਦਾ ਸਨਮਾਨਿਤ ਹੋ ਜਾਏ। ਉਹ ਤਾਂ ਬੜੀਆ ਮਹਿਸੂਸ ਹੁੰਦਾ ਮੈਨੂੰ ਔਰ ਸਰਦਾਰ ਜਗENDER ਸਿੰਘ ਮੁਰਲਾ ਜੀ ਨੇ ਮੈਨੂੰ ਨੌਜਵਾਨਾਂ ਨੂੰ ਜਈ ਹੈ ਕਿ ਨਸ਼ਾ ਛੱਡੋ ਔਰ ਦੇ ਪ੍ਰਤੀਵੱਤਵਦ ਪ੍ਰਤੀਯੋਗ ਔਰ ਦੇਸ਼ ਦਾ ਨਾਮ ਰੋਸ਼ਨ ਕਰੋ ਔਰ ਪੰਜਾਬ ਆਪਣੇ ਦਾ ਨਾਮ ਰੋਸ਼ਨ ਇਹ ਤਾਂ ਯਾਦ ਤੁਹਾਡੀ ਸੰਸਥਾ ਵੱਲੋਂ। ਪੁਰ ਤੁਹਾਡੀ ਸੰਸਥਾ ਕੀ ਕੀ ਕਰਦੀ ਹੈ? ਮਜ਼ਬੂਤ ਰਾਸ਼ਟਰੀ ਸੰਗਠਨ ਜੋ ਕਿ ਸਾਫਕਾਰ ਰਾਸ਼ਟਰਪਤੀ ਡਾਕਟਰ ਅਦਲੂਪ ਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ। ਔਰ ਸੰਸਥਾ ਵੱਲੋਂ ਜਿੱਥੇ ਨੈਸ਼ਨਲ ਇੰਟਰਨੈਸ਼ਨਲ ਖਿਡਾਰੀਆਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ, ਸਨਮਾਨਿਤ ਕੀਤਾ ਜਾਂਦਾ ਹੈ, ਉੱਥੇ ਹੀ ਦੇਸ਼ ਦੇ ਲਈ ਬਹਾਦਰੀ ਨਾਲ ਲੜਝਣ ਵਾਲੇ, ਬਹਾਦਰੀ ਦਾ ਕੰਮ ਕਰਨ ਵਾਲੇ ਜਿਹੜੇ ਵੀ ਸਾਡੇ ਨੌਜਵਾਨ ਨੇ ਉਹਨਾਂ ਨੂੰ ਸੰਸਥਾ ਵੱਲੋਂ ਸਨਮਾਨਿਤ ਕੀਤਾ ਜਾਵੇਗਾ ਉਹਨਾਂ ਨੂੰ ਤਸ਼ਾਹਦ ਕੀਤਾ ਜਾਵੇਗਾ ਉਹਨਾਂ ਨੂੰ ਸ਼ਾਬਾਸ਼ ਦਿੱਤੀ ਜਾਵੇਗੀ ਮਜਬੂਤ ਰਾਸ਼ਟਰ ਸੰਗਠਨ ਰਜਿਸਟਰਡ ਭਾਰਤ ਦਾ ਮੁੱਖ ਉਦੇਸ਼ ਹੈ ਅੱਜ ਤੁਸੀਂ ਤੋਂ ਮੈਂ ਮੀਡੀਆ ਦੇ ਵਿੱਚ ਮਲਕੀਤ ਸਿੰਘ ਜੀ ਬਾਰੇ ਪੜਿਆ ਤਾਂ ਮੇਰਾ ਮਨ ਬਾਗੋ ਬਾਗੋ ਉੱਠਿਆ ਔਰ ਮੈਨੂੰ ਜਦੋਂ ਇਹ ਪਤਾ ਲੱਗਾ ਕਿ ਸਾਡੇ ਜ਼ਿਲ੍ਹਾ ਗੁਰਦਾਸਪੁਰ ਦਾ ਮਲਕੀਤ ਸਿੰਘ ਰਹਿਣ ਵਾਲਾ ਹੈ ਔਰ ਇੰਨੀ ਬਹਾਦਰੀ ਦਾ ਕੰਮ ਕੀਤਾ ਹੈ ਰਾਸ਼ਟਰਪਤੀ ਸਾਡੇ ਮਾਨਯੋਗ ਸ਼੍ਰੀਮਤੀ ਮਨਮੋਜੀ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਔਰ ਮੈਨੂੰ ਬਹੁਤ ਖੁਸ਼ੀ ਹੋਈ ਉਸ ਦਿਨ ਤੋਂ ਹੀ ਮੈਂ ਇਹਨਾਂ ਦਾ ਨੰਬਰ ਟ੍ਰੇਸ ਕੀਤਾ ਔਰ ਮੈਂ ਕਿਹਾ ਜੀ ਮੈਂ ਆਪਣੇ ਜਨਮ ਦਿਨ ਦਿਨ ਤੇ ਇਹਨਾਂ ਨੂੰ ਜਰੂਰ ਸਨਮਾਨਿਤ ਕਰਾਂਗਾ ਔਰ ਮੈਂ ਸਾਰੀਆਂ ਸੰਸਥਾਵਾਂ ਨੂੰ ਕਾਂਗਾਗਾ ਕਿ ਦੇਸ਼ ਦੇ ਲਈ ਪੰਜਾਬ ਦੇ ਲਈ ਆਪਣੇ ਲੋਕਾਂ ਦੇ ਲਈ ਸਾਨੂੰ ਇਸ ਇਹੋ ਜਿਹੇ ਮਹਾਨ ਯੋਧਿਆਂ ਨੂੰ ਸਨਮਾਨਿਤ ਕਰਕੇ ਅੱਗੇ ਆਉਣਾ ਚਾਹੀਦਾ ਔਰ ਸਾਨੂੰ ਇਹ ਜਿਹੜਾ ਕੰਮ ਹੈ ਔਰ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਤਾਂ ਹੀ ਤੁਹਾਡਾ ਦੇਸ਼ ਬਚੇਗਾ ਤਾਂ ਹੀ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਤੋਂ ਦੂਰ ਹੋਵੇਗੀ